ਕੇਵੀ ਢਿੱਲੋਂ ਨਾਮਕ ਅਕਾਊਂਟ ਵੱਲੋਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਜਿਉਂ ਹੀ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੇ ਮਾਤਾ ਦੀ ਪ੍ਰੈਗਨੈਂਸੀ ਦੀਆਂ ਵੀਡੀਓਜ਼ ਸਾਹਮਣੇ ਆਉਣ ਲੱਗੀਆਂ, ਉਦੋਂ ਤੋਂ ਹੀ ਇਸ ਅਕਾਊਂਟ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਬਾਰੇ ਕੁਝ ਨਾ ਕੁਝ ਸਟੋਰੀਜ਼ ਦੇ ਵਿੱਚ ਸਾਂਝਾ ਕੀਤਾ ਜਾ ਰਿਹਾ ਹੈ। ਪਹਿਲੀ ਸਟੋਰੀ ਸਾਂਝੀ ਕਰਦੇ ਹੋਏ ਲਿਖਿਆ ਗਿਆ, ਸਿੱਧੂ ਦੂਸਰੇ ਵਾਲਾ। ਉੱਥੇ ਹੀ ਦੂਸਰੀ ਸਟੋਰੀ ਦੇ ਵਿੱਚ ਮਨਕੀਰਤ ਔਲਖ ਨਾਲ ਪਿਕ ਅਪਲੋਡ ਕਰਦਿਆਂ ਲਿਖਿਆ, ਯਾਰੀ ਜਿੰਦਾਬਾਦ। ਇੰਨਾ ਹੀ ਨਹੀਂ, ਤੀਸਰੀ ਸਟੋਰੀ ਵਿੱਚ ਤਾਂ ਹੱਦ ਹੀ ਹੋ ਗਈ। ਭਾਨਾ ਸਿੱਧੂ ਦੀ ਵੀਡੀਓ ਸਾਂਝੀ ਕਰਦਿਆਂ ਹੋਇਆਂ ਲਿਖਿਆ ਗਿਆ, ਬਹੁਤ ਲੋਕ ਸਿੱਧੂ ਦੇ ਜਿਉਂਦੇ ਜੀ ਉਸ ਨੂੰ ਭੰਡਦੇ ਸੀ, ਆ ਭਾਨਾ ਸਿੱਧੂ ਵਰਗੇ। ਆਪਾਂ ਤਾਂ ਉਦੋਂ ਵੀ ਖਿਲਾਫ ਸੀ ਤੇ ਅੱਜ ਵੀ ਤੇ ਅੱਗੇ ਵੀ ਰਹਾਂਗੇ। ਬਾਕੀ ਉਹਦੇ ਘਰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸਿੱਧੂ ਦੂਸਰੇ ਵਾਲਾ ਤਾਂ ਆ ਜਾਵੇਗਾ, ਉਸ ਨੂੰ ਸਾਂਭੇਗਾ ਕੌਣ? ਤੁਹਾਨੂੰ ਦੱਸ ਦਈਏ, ਇਹ ਸਾਰੀ ਹੇਟ ਕੇਵੀ ਢਿੱਲੋਂ ਦੇ ਜਾਲੀ ਅਕਾਊਂਟ ਤੋਂ ਫੈਲਾਈ ਜਾ ਰਹੀ ਹੈ। ਗੀਤ MP3 ਦੇ ਮਾਲਕ ਕੇਵੀ ਢਿੱਲੋਂ ਨੂੰ ਨਫ਼ਰਤ ਫੈਲਾਉਣ ਵਾਲੇ ਫਰਜ਼ੀ ਇੰਸਟਾਗ੍ਰਾਮ ਅਕਾਊਂਟ ਦੁਆਰਾ ਨਿਸ਼ਾਨਾ ਬਣਾਇਆ ਗਿਆ ਹੈ। ਇਸ ਅਕਾਊਂਟ ਉੱਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਬਾਰੇ ਚੱਲ ਰਹੀਆਂ ਖਬਰਾਂ ਸਟੋਰੀ ਰਾਹੀਂ ਸਾਂਝਾ ਕਰਕੇ ਨਫ਼ਰਤ ਫੈਲਾਈ ਜਾ ਰਹੀ ਹੈ। ਇਸ ਅਕਾਊਂਟ ਨਾਲ ਕੇਵੀ ਢਿੱਲੋਂ ਦਾ ਕੋਈ ਵੀ ਸਬੰਧ ਨਹੀਂ ਹੈ, ਉਸ ਦੇ ਨਾਮ ਦੀ ਦੁਰਵਰਤੋਂ ਹੋ ਰਹੀ ਹੈ। ਬਾਕੀ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਕਿਸੇ ਨੂੰ ਬਦਨਾਮ ਕਰਨ ਲਈ ਦੂਜਿਆਂ ਦੇ ਨਾਮ ਦਾ ਸਹਾਰਾ ਲੈਂਦੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।